ਪੱਬਰ ਤੂੰ ਹਰੀਆਵਲਾ, ਕਵਲਾ ਕੰਚਨ ਵੰਨ, ਕੈਂ ਦੋਖੜੇ ਸੜਿਓਹਿ, ਕਾਲੀ ਹੋਈਆ ਦਿਉਰੀ। ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾਲ ਹਾਂ, ਜਹ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੁੜੈ, ਚੜ੍ਹੈ ਚਵੱਗੜ ਵੰਨ। ਹੋਇਆ ਕੀ, ਹਜ਼ੂਰ ਪ੍ਰਚਾਰ ਦੌਰੇ ਦੇ ਦੌਰਾਨ ਇੱਕ ਛੱਪੜ ਦੇ ਕੋਲ ਦੀ, ਸਰੋਵਰ ਦੇ ਕੋਲੇ ਦੀ ਲੰਘ ਰਹੇ ਸਨ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਦੇਖਦੇ ਨੇ ਕਿ ਹਜ਼ੂਰ, ਕਿੱਡਾ ਸੋਹਣਾ ਸਰੋਵਰ ਹੈ, ਕਿੱਡਾ ਸੋਹਣਾ ਇਹ ਸਰੋਵਰ ਹੈ, ਕਿੱਡੀ ਸੋਹਣੀ ਇਹਦੀ ਰੂਹਾਨੀਅਤ ਹੈ। ਪਾਣੀ ਅੰਦਰਲਾ ਖੂਬਸੂਰਤ ਲੱਗ ਰਿਹਾ ਹੈ, ਨੇੜੇ ਨੇੜੇ ਬੜੇ ਖੂਬਸੂਰਤ ਫੁੱਲ ਨੇ, ਆਣ ਕਰਕੇ ਪੰਛੀ ਚਹਿਕ ਰਹੇ ਨੇ, ਤਿਤਲੀਆਂ ਆ ਰਹੀਆਂ ਨੇ, ਭੌਰੇ ਆ ਰਹੇ ਨੇ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਲੋਕ ਵੀ ਨੇੜੇ ਤੇੜੇ ਬੈਠੇ ਨੇ, ਇਦਾਂ ਲੱਗਦਾ ਜਿਵੇਂ ਪਿਕਨਿਕ ਮਨਾ ਰਹੇ ਹੋਣ। ਬੜੀ ਖੂਬਸੂਰਤੀ ਹੈ, ਘੇਰੇ ਘੇਰੇ ਬੜਾ ਸੋਹਣਾ ਮਾਹੌਲ ਬਣਿਆ ਹੈ, ਵਾਤਾਵਰਨ ਬੜਾ ਖੂਬਸੂਰਤ ਲੱਗ ਰਿਹਾ ਹੈ, ਹਰਿਆਵਲੀ ਹੈ ਨਾ ਘੇਰੇ ਘੇਰੇ। ਮਹਾਰਾਜ ਜੀ ਉੱਥੋਂ ਗੁਜ਼ਰੇ ਨੇ, ਲੰਘੇ ਨੇ ਤੇ ਕੁਝ ਸਾਲਾਂ ਬਾਅਦ ਵਾਪਸ ਜਦੋਂ ਪਰਤੇ ਨੇ ਤੇ ਕੀ ਦੇਖਿਆ ਹੈ ਕਿ ਜਿਸ ਜਗ੍ਹਾ ਤੇ ਉਹ ਸਰੋਵਰ ਬਣਿਆ ਹੋਇਆ ਸੀ, ਬੜੀ ਰੌਣਕ ਲੱਗੀ ਹੋਈ ਸੀ, ਖੂਬਸੂਰਤੀ ਸੀ, ਸਾਰਾ ਕੁਝ ਅੱਜ ਠੱਪ ਹੋ ਚੁੱਕਾ ਹੈ। ਨਾ ਉੱਥੇ ਰੌਣਕਾਂ ਰਹੀਆਂ ਨੇ, ਨਾ ਉਹਦੀ ਖੂਬਸੂਰਤੀ ਰਹੀ ਹੈ, ਤੇ ਜਿਹੜੇ ਪੰਛੀ ਆਣ ਕੇ ਚਹਿਕਦੇ ਸਨ, ਉਹ ਵੀ ਨਹੀਂ ਰਹੇ, ਤੇ ਜਿਹੜੇ ਫੁੱਲ ਸਨ, ਉਹ ਮੁਰਝਾ ਚੁੱਕੇ ਨੇ, ਸੁੱਕ ਚੁੱਕੇ ਨੇ। ਭਾਈ ਸਾਹਿਬ ਭਾਈ ਮਰਦਾਨਾ ਜੀ ਹਜ਼ੂਰ ਦੇ ਵੱਲ ਦੇਖ ਕਰਕੇ ਬਚਨ ਕਰਦੇ ਨੇ ਕਿ ਹਜ਼ੂਰ, ਕੁਝ ਸਾਲ ਪਹਿਲਾਂ ਲੰਘੇ ਸੀ ਤੇ ਬੜਾ ਖੂਬਸੂਰਤ ਮਾਹੌਲ ਸੀ ਇੱਥੋਂ ਦਾ, ਪਰ ਹੁਣ ਕੀ ਵਾਪਰਿਆ? ਹਜ਼ੂਰ ਕਹਿੰਦੇ, ਭਾਈ ਸਾਹਿਬ, ਅਸਲ ਦੇ ਵਿੱਚ ਕਾਰਨ ਇਹ ਹੈ ਕਿ ਜਿੰਨੀ ਦੇਰ ਤੱਕ ਇਹਦੇ ਤਲ ਦੇ ਵਿੱਚ, ਸਰੋਵਰ ਦੇ ਵਿੱਚ ਪਾਣੀ ਸੀ ਤੇ ਪਾਣੀ ਨੇ ਖੂਬਸੂਰਤੀ ਬਣਾ ਕੇ ਰੱਖੀ ਸੀ। ਪਾਣੀ ਉਹਨਾਂ ਪੌਦਿਆਂ ਨੂੰ ਵੀ ਮਿਲ ਰਿਹਾ ਸੀ ਤੇ ਜਦੋਂ ਪੌਦਿਆਂ ਨੂੰ ਪਾਣੀ ਮਿਲ ਰਿਹਾ ਸੀ ਤੇ ਉਹ ਬੜੇ ਖੂਬਸੂਰਤ ਹੋਏ ਪਏ ਸਨ। ਫੁੱਲਾਂ ਨੂੰ ਪਾਣੀ ਮਿਲ ਰਿਹਾ ਹੈ, ਫੁੱਲਾਂ ਦੇ ਵਿੱਚ ਉਹ ਰੂਹਾਨੀਅਤ ਪੈਦਾ ਹੋਈ ਹੈ, ਉਹਨਾਂ ਦੇ ਵਿੱਚ ਖੁਸ਼ਬੂ ਹੈ ਤੇ ਭੌਰੇ ਆਉਂਦੇ ਨੇ, ਤਿਤਲੀਆਂ ਆਉਂਦੀਆਂ ਨੇ, ਪੰਛੀ ਵੀ ਆਣ ਕਰਕੇ ਚਹਿਕ ਰਹੇ ਨੇ, ਆਣ ਕੇ ਪਾਣੀ ਇੱਥੋਂ ਪੀਂਦੇ ਨੇ। ਪਰ ਜਿਉਂ ਹੀ ਪਾਣੀ ਖਤਮ ਹੋਇਆ, ਪਾਣੀ ਸੁੱਕਾ ਤੇ ਸਾਰੀਆਂ ਰੌਣਕਾਂ ਖਤਮ ਹੋ ਗਈਆਂ। ਜਿਵੇਂ ਕਹਿੰਦੇ ਪਾਣੀ ਹੋਵੇਗਾ ਨਾ ਤੇ ਉਦਾਂ ਹੀ ਫਿਰ ਰੌਣਕਾਂ ਬਣ ਜਾਣਗੀਆਂ। ਹਜ਼ੂਰ ਨੇ ਸਵਾਲ ਕੀਤਾ ਉੱਥੇ ਫਿਰ ਸਰੋਵਰ ਨੂੰ। ਹਜ਼ੂਰ ਕਹਿੰਦੇ, ਪੱਬਰ ਤੂੰ ਹਰੀਆਵਲਾ, ਕਵਲਾ ਕੰਚਨ ਵੰਨ। ਹੇ ਪੱਬਰ, ਹੇ ਸਰੋਵਰ, ਤੂੰ ਤੇ ਬੜਾ ਹਰਿਆਲਾ ਸੀ, ਬੜਾ ਖੂਬਸੂਰਤ ਸੀ, ਬੜਾ ਸੁੰਦਰ ਲੱਗ ਰਿਹਾ ਸੀ। ਘੇਰੇ ਘੇਰੇ ਤੇਰੇ ਸੋਨੇ ਰੰਗੇ ਫੁੱਲ ਖਿੜੇ ਹੋਏ ਸਨ, ਜਿਹੜੇ ਚਾਰ ਚੰਦ ਲਾ ਰਹੇ ਸਨ ਤੈਨੂੰ।
ਪਰ ਅਚਾਨਕ ਸੁੱਕ ਗਿਆ, ਸੜ ਗਿਆ, ਕਾਲਾ ਹੋ ਗਿਆ। ਕਈ ਵਾਰ ਹੁੰਦਾ ਹੈ ਨਾ, ਜਦੋਂ ਆਮ ਅਸੀਂ ਦੇਖਦੇ ਹਾਂ ਛੱਪੜ ਸੁੱਕ ਜਾਂਦੇ ਨੇ ਤੇ ਛੱਪੜਾਂ ਦੇ ਵਿੱਚ ਨਾ ਕਾਲੀ ਮਿੱਟੀ ਹੁੰਦੀ ਹੈ ਜਿਹੜੀ, ਉਹ ਦਿਸਦੀ ਹੈ, ਕਾਲੀ ਮਿੱਟੀ। ਤੇ ਆਮ ਜਦੋਂ ਕੱਚੇ ਘਰ ਸਨ ਪੁਰਾਣੇ, ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਪੁਰਾਣੇ ਟਾਈਮ ਦੇ ਵਿੱਚ, ਤੇ ਲੋਕ ਉਸ ਮਿੱਟੀ ਨੂੰ ਲੈ ਕੇ ਆਉਂਦੇ ਤੇ ਆਪਣੇ ਘਰਾਂ ਨੂੰ ਲਿੰਬਿਆ ਕਰਦੇ ਸਨ। ਸੋ ਖੈਰ, ਹਜ਼ੂਰ ਕਹਿੰਦੇ, ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵੰਨ, ਕੈ ਦੋਖੜੇ ਸੜਿਓ ਏ। ਕੀ ਕਾਰਨ ਹੋਇਆ, ਕੀ ਦੁੱਖ ਲੱਗ ਗਿਆ ਤੈਨੂੰ, ਤੂੰ ਸੜ ਗਿਆ ਏ, ਕਾਲਾ ਜੋ ਹੋ ਗਿਆ ਏ, ਕੀ ਕਾਰਨ ਬਣਿਆ ਹੈ? ਕੈ ਦੋਖੜੇ ਸੜਿਓ ਏ, ਕਾਲੀ ਹੋਈ ਆ ਦਿਉਰੀ, ਤੇਰਾ ਅੰਦਰਲਾ ਤਲ ਜਿਹੜਾ ਉਹ ਕਾਲਾ ਹੋ ਗਿਆ। ਕਾਲੀ ਹੋਈ ਆ ਦਿਉਰੀ, ਨਾਨਕ ਮੈਂ ਤਨ ਭੰਗ। ਕਹਿੰਦੇ ਸਾਰਾ ਕੁਝ ਭੰਗ ਹੋ ਗਿਆ, ਖਤਮ ਹੋ ਗਿਆ ਹੈ। ਤੇ ਅੱਗੋਂ ਸਵਾਲ ਦਾ ਜਵਾਬ ਮਿਲਿਆ ਹੈ, ਜਾਣਾ ਪਾਣੀ ਨਾਲ ਹਾਂ। ਕਹਿੰਦੇ ਮੈਨੂੰ ਸਮਝ ਆਇਆ ਕਿ ਮੇਰੇ ਅੰਦਰਲੇ ਜਿਹੜਾ ਪਾਣੀ ਸੀ ਨਾ, ਉਹ ਖਤਮ ਹੋ ਗਿਆ ਹੈ ਤੇ ਹੁਣ ਮੈਂ ਪਾਣੀ ਨਹੀਂ ਲਿਆ, ਪਾਣੀ ਨਹੀਂ ਮੈਨੂੰ ਮਿਲਿਆ, ਪਾਣੀ ਨਹੀਂ ਮਿਲਿਆ, ਇਸੇ ਕਰਕੇ ਮੈਂ ਕਾਲਾ ਹਾਂ। ਜਾਣਾ ਪਾਣੀ ਨਾਲ ਹਾਂ, ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰਾ ਸੰਗ ਸੀ, ਜਿਹਦੇ ਨਾਲ ਚਾਰ ਚੰਦ ਲੱਗੇ ਹੋਏ ਸਨ, ਰੌਣਕਾਂ ਲੱਗੀਆਂ ਸਨ। ਜਾਣਾ ਪਾਣੀ ਨਾਲ ਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੁੜੈ, ਚੜ੍ਹੈ ਚਵੱਗਣ ਵੰਨ। ਅੱਗੋਂ ਕਹਿੰਦਾ ਹੈ ਕਿ ਮੈਂ ਜਦੋਂ ਪਾਣੀ ਲਵਾਂਗਾ ਨਾ, ਦੁਬਾਰਾ ਫੇਰ ਮੈਂ ਦੂਣਾ ਚੌਣਾ ਹੋ ਜਾਵਾਂਗਾ। ਘਾਟ ਇਹ ਪਈ ਹੈ ਹੁਣ ਕਿ ਮੇਰੇ ਹਿਰਦੇ ਦੇ ਅੰਦਰੋਂ, ਮੇਰੇ ਤਲ ਦੇ ਵਿੱਚੋਂ ਪਾਣੀ ਜਿਹੜਾ ਉਹ ਖਤਮ ਹੋ ਗਿਆ, ਤਾਂ ਮੇਰੀ ਇਹ ਦੁਰਦਸ਼ਾ ਬਣ ਗਈ ਹੈ। ਤੇ ਇਸੇ ਤਰ੍ਹਾਂ ਮਨੁੱਖ ਦੀ ਦੁਰਦਸ਼ਾ ਬਣਦੀ ਹੈ। ਮਨੁੱਖ ਦੇ ਅੰਦਰੋਂ ਜਦੋਂ ਗੁਣ ਖਤਮ ਹੁੰਦੇ ਨੇ, ਮਨੁੱਖ ਜਦੋਂ ਗੁਣਾਂ ਨੂੰ ਵਿਸਾਰ ਦਿੰਦਾ ਹੈ, ਮਨੁੱਖ ਦੇ ਅੰਦਰੋਂ ਜਦੋਂ ਦਇਆ ਖਤਮ ਹੋ ਗਈ, ਜਦੋਂ ਸੰਤੋਖ ਖਤਮ ਹੋ ਗਿਆ, ਜਦੋਂ ਸੱਚ ਖਤਮ ਹੋ ਗਿਆ, ਤੇ ਸੁਭਾਵਿਕ ਹੈ ਇਹਦਾ ਜੀਵਨ ਵੀ ਉਸ ਛੱਪੜ ਵਰਗਾ ਬਣ ਜਾਵੇਗਾ, ਜਿਹਦੇ ਅੰਦਰੋਂ ਪਾਣੀ ਖਤਮ ਹੋਣ ਤੇ, ਪਾਣੀ ਸੁੱਕਣ ਤੇ ਉਹਦਾ ਜਿਹੜਾ ਤਲ ਹੈ ਉਹ ਕਾਲਾ ਦਿਸਦਾ ਹੈ। ਮਹਾਰਾਜ ਜੀ ਕਹਿਣ ਲੱਗੇ, ਇਹ ਤੇਰਾ ਕਾਲਾ ਤਲ ਤਾਂ ਹੀ ਹੋਇਆ ਹੈ ਕਿਉਂਕਿ ਪਿਆਰਿਆ, ਤੂੰ ਆਪਣੇ ਹਿਰਦੇ ਦੇ ਵਿੱਚੋਂ ਗੁਣਾਂ ਨੂੰ ਵਿਸਾਰ ਦਿੱਤਾ, ਤੂੰ ਗੁਰਬਾਣੀ ਨੂੰ ਵਿਸਾਰ ਦਿੱਤਾ ਹੈ। ਤੇ ਸੁਭਾਵਿਕ ਹੈ ਜਦੋਂ ਮਨੁੱਖ ਗੁਰਬਾਣੀ ਨੂੰ ਵਿਸਾਰ ਦਿੰਦਾ।